ਸਰ, ਉਹ ਦੇਖਣਾ ਪੈਂਦਾ ਹੈਗਾ ਕਿ ਸਮਾਜ ਨੂੰ ਕਿਹੜੀ ਚੀਜ਼ ਜ਼ਿਆਦਾ ਕਰਕੇ ਇਫੈਕਟ ਕਰ ਰਹੀ ਹੈ।
ਠੀਕ ਹੈ।
ਹੁਣ ਜਿੱਦਾਂ ਜਿੱਦਾਂ ਸਾਡੇ ਕੋਲ ਕੇਸ ਆਉਂਦੇ ਨੇ, ਹੁਣ ਸਾਡੇ ਕੋਲ ਤਾਂ ਅਸੀਂ ਹਾਰਟ ਦਾ ਹੀ ਡਾਕਟਰੀ ਕਰਦੇ ਹਾਂ, ਹੋਰ ਤਾਂ ਅਸੀਂ ਕੁਝ ਕਰਦੇ ਨਹੀਂ।
ਠੀਕ ਹੈ।
ਲੋਕਾਂ ਨੂੰ ਇੱਕ ਸਾਡੀ ਕਿਆ ਕਹਿ ਸਕਦੇ, ਸਾਡੇ ਸਮਾਜ ਦੀ ਜਾਂ ਸਾਡੀ ਜਨਰੇਸ਼ਨ ਦੀ ਇੱਕ ਬੈਡ ਰੈਪੂਟੇਸ਼ਨ ਕਰਤੀ ਕਿ ਪੰਜਾਬੀ ਸਾਰੇ ਨਸ਼ੇੜੀ ਨੇ, ਤੇ ਸਾਨੂੰ ਬਦਨਾਮ ਐਡਾ ਕੁ ਕਰ ਦਿੱਤਾ ਵੀ ਜਾਣੇ ਸਾਡੇ ਤਾਂ ਅੰਬਰੋਂ ਰੋਟੀਆਂ ਬਰਸਦੀਆਂ, ਅਸੀਂ ਤਾਂ ਕਮਾਉਂਦੇ ਖਾਂਦੇ ਹੀ ਨਹੀਂ।
ਹੂੰ ਹੂੰ ਹੂੰ।
ਸਾਡੇ ਨਾਲ ਉਹ ਜਿਹੜਾ ਸਮਾਜ ਦੇ ਵਿੱਚ ਇੱਕ ਪਤਾ ਨਹੀਂ ਕਿਆ ਸਮਾਂ ਮਾੜਾ ਕਹੋ, ਕੁਛ ਇੱਕ ਦੂਜੇ ਨੂੰ ਮਾੜਾ ਦੱਸ ਕੇ ਆਪਣੇ ਆਪ ਨੂੰ ਵਡਿਆਈ ਲੈਣੀ, ਇਹ ਸਮਾਜ ਕੁਰੀਤੀਆਂ ਨੇ।
ਹੂੰ।
ਮੈਂ ਸਰ ਉਹਨਾਂ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੀ ਤਕਲੀਫ ਨੂੰ ਸਮਝ ਕੇ, ਤੇ ਸਾਡੇ ਨਾਲ ਇੱਥੇ ਮਰੀਜ਼ ਐਡੇ ਬੀਬੇ ਨੇ ਕਿ ਮੈਂ ਦੱਸਦਾ ਹੁੰਦਾ ਵੀ ਸਾਡੇ ਤੋਂ ਚੰਗੇ ਖਾਨਦਾਨੀ ਲੋਕ ਆਉਂਦੇ ਨੇ, ਤੇ ਕਈ ਕਹਿੰਦੇ ਜੀ ਪਿੰਨੀਆਂ ਖਾ ਲਈਏ।
ਹੂੰ।
ਮੈਂ ਕਿਹਾ ਪਹਿਲੇ ਡਾਕਟਰ ਨੂੰ ਖਿਲਾਉਂਗੇ ਤਾਂ ਹੀ ਦੱਸੂਗਾ ਵੀ ਖਾਣ ਜੋਗੀਆਂ। ਭੋਲੇ ਲੋਕ ਨੇ ਵਿਚਾਰੇ, ਬਾਹਲੇ ਬੀਬੇ ਨੇ, ਤੇ ਉਹ ਨਾ ਚਾਰ ਪਿੰਨੀਆਂ ਘਰੋਂ ਲੈ ਕੇ ਆ ਜਾਣਗੇ, ਕਹਿੰਦੇ ਪਹਿਲੇ ਖਾ ਕੇ ਦੱਸ, ਮੈਂ ਖਾ ਲਵਾਂ। ਭਾਈ ਆਪਣੇ ਆਪਣੇ ਖਾ ਲਿਆ ਕਰੋ।
ਹੂੰ।
ਮਿੱਠਾ ਖਾਣਾ ਚਾਹੀਦਾ। ਮਿੱਠਾ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਜਿੱਦਾਂ ਮੈਂ ਹਲਵੇ ਬਾਰੇ ਦੱਸਿਆ ਸੀਗਾ, ਖੀਰ ਬਾਰੇ ਵੀ ਦੱਸਿਆ ਸੀਗਾ, ਖੀਰ ਫਿੱਕੀ ਦੱਸੀ ਸੀ, ਕਿਉਂਕਿ ਸ਼ੂਗਰ ਦੁੱਧ ਦੇ 'ਚ ਆਪਣੀ ਬਥੇਰੀ ਹੁੰਦੀ, ਚੌਲਾਂ ਦੇ 'ਚ ਬਥੇਰੀ ਹੁੰਦੀ ਹੈ, ਤੇ ਹਲਵਾ ਬਣਦਾ ਹੀ ਮਿੱਠੇ ਨਾਲ ਹੈ।
ਦੱਸਿਆ ਤੁਸੀਂ ਜੀ। ਹਾਂਜੀ। ਹੂੰ ਹੂੰ ਹੂੰ।
ਜਿਹਨੇ ਹਲਵਾ ਫਿੱਕਾ ਖਾਣਾ ਉਹਨੇ ਮਰਨਾ ਹੀ ਮਰਨਾ, ਕਿਉਂਕਿ ਉਹਨੇ ਹਜ਼ਮ ਹੀ ਨਹੀਂ ਹੋਣਾ।
ਫਿੱਕੇ ਹਲਵੇ ਨੇ।
ਸਰ, ਮਿੱਠਾ ਤੁਹਾਡੇ ਮੈਟਾਬੋਲਿਜ਼ਮ ਨੂੰ ਅੱਗ ਬਾਲਦਾ। ਸਤਿ ਸ੍ਰੀ ਅਕਾਲ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ, ਤੁਹਾਡਾ ਖਾਸ ਕਰਕੇ ਕਿ ਦੁਨੀਆ ਭਰ ਤੋਂ ਕਿੱਥੋਂ ਕਿੱਥੋਂ ਤੁਹਾਡੇ ਸੁਣ ਕੇ ਤੁਹਾਨੂੰ ਸਾਡੇ ਤੱਕ ਅਪਰੋਚ ਕਰਦੇ ਨੇ, ਤੇ ਸ਼ੁਕਰ ਬਾਬੇ ਨਾਨਕ ਦਾ ਕਿ ਅਸੀਂ ਨਾਨਕ ਨੂੰ ਫੋਲੋ ਕਰਦੇ ਹਾਂ ਤੇ ਯਕੀਨ ਕਰਕੇ ਆਉਂਦੇ ਹਾਂ।
ਜੀ।
ਸੰਜੋਗ ਦੀ ਗੱਲ ਹੈ ਕਿ ਅੱਜ ਤੁਹਾਡੇ ਹੀ ਕਲਾਇੰਟ ਬੈਠੇ, ਮੇਰੇ ਨਹੀਂ ਬੈਠੇ, ਕਿ ਜਿਹੜੇ ਤੁਹਾਨੂੰ ਹੀ ਸੁਣ ਕੇ ਆਏ ਬੈਠੇ ਨੇ।
ਜੀ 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 ਜੀ।
ਤੇ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਹੈ ਕਿ ਵੀ ਕਿਹਨਾਂ ਲੋਕਾਂ ਨੂੰ ਕੀ ਖਾ ਕੇ ਪ੍ਰੋਬਲਮ ਆਉਂਦੀ ਹੈ, ਕਿਸ ਤਰੀਕੇ ਦਾ ਸਮਾਜ ਦੇ ਚੱਲਦਾ, ਫਿਰ ਸਾਡੀ ਦਵਾਈਆਂ ਕੀ ਕਰਦੀਆਂ ਨੇ, ਦੂਜੇ ਡਾਕਟਰ ਕੀ ਕਰਦੇ, ਦੂਜੀਆਂ ਦਵਾਈਆਂ ਕੀ ਕਰਦੀਆਂ।
ਓਕੇ।
ਉਹ ਜ਼ਰੂਰੀ ਨਹੀਂ ਇੰਟਰਨੈਟ ਤਾਂ ਹੁਣ ਆਇਆ ਇਸ ਆਦਿ ਕਾਲ ਤੋਂ। ਸਰ, ਉਹ ਦੇਖਣਾ ਪੈਂਦਾ ਹੈਗਾ ਕਿ ਸਮਾਜ ਨੂੰ ਕਿਹੜੀ ਚੀਜ਼ ਜ਼ਿਆਦਾ ਕਰਕੇ ਇਫੈਕਟ ਕਰ ਰਹੀ ਹੈ।
ਠੀਕ ਹੈ।
ਹੁਣ ਜਿੱਦਾਂ ਜਿੱਦਾਂ ਸਾਡੇ ਕੋਲ ਕੇਸ ਆਉਂਦੇ ਨੇ, ਹੁਣ ਸਾਡੇ ਕੋਲ ਤਾਂ ਅਸੀਂ ਹਾਰਟ ਦਾ ਹੀ ਡਾਕਟਰੀ ਕਰਦੇ ਹਾਂ, ਹੋਰ ਤਾਂ ਅਸੀਂ ਕੁਝ ਕਰਦੇ ਨਹੀਂ।
ਠੀਕ ਹੈ।
ਲੇਕਿਨ ਉਹਨੂੰ ਹੁਣ ਜਿੱਦਾਂ ਬੇਹੋਸ਼ੀ ਦੀ ਹਾਲਤ 'ਚ ਕਿਤੇ ਡਿੱਗਿਆ ਪਿਆ, ਲੋਕਾਂ ਨੂੰ ਇੱਕ ਸਾਡੀ ਕਿਆ ਕਹਿ ਸਕਦੇ, ਸਾਡੇ ਸਮਾਜ ਦੀ ਜਾਂ ਸਾਡੀ ਜਨਰੇਸ਼ਨ ਦੀ ਇੱਕ ਬੈਡ ਰੈਪੂਟੇਸ਼ਨ ਕਰਤੀ ਕਿ ਪੰਜਾਬੀ ਸਾਰੇ ਨਸ਼ੇੜੀ ਨੇ।
ਹੂੰ ਹੂੰ
ਉਹ ਮੈਨੂੰ ਤਾਂ ਬਹੁਤ ਅੱਗ ਮੱਚਦੀ ਹੈਗੀ ਕਿ ਸਾਡੇ ਬੱਚੇ ਦੁਨੀਆ ਦੇ ਵਿੱਚ ਸਭ ਤੋਂ ਖੂਬਸੂਰਤ ਮੜੰਗਾ ਹੀ ਪੰਜਾਬੀਆਂ ਦਾ,
ਹੂੰ। ਠੀਕ ਹੈ।
ਤੇ ਸਾਨੂੰ ਬਦਨਾਮ ਐਡਾ ਕੁ ਕਰ ਦਿੱਤਾ ਵੀ ਜਾਣੇ ਸਾਡੇ ਤਾਂ ਅੰਬਰੋਂ ਰੋਟੀਆਂ ਬਰਸਦੀਆਂ, ਅਸੀਂ ਤਾਂ ਕਮਾਉਂਦੇ ਖਾਂਦੇ ਹੀ ਨਹੀਂ।
ਹੂੰ ਹੂੰ ਹੂੰ।
ਸਾਡੇ ਨਾਲ ਉਹ ਜਿਹੜਾ ਸਮਾਜ ਦੇ ਵਿੱਚ ਇੱਕ ਪਤਾ ਨਹੀਂ ਕਿਆ ਸਮਾਂ ਮਾੜਾ ਕਹੋ ਕਿ ਕੋਈ ਸਰਕਾਰਾਂ ਦੇ ਹਿਸਾਬ ਕਿਤਾਬ, ਕੁਛ ਇੱਕ ਦੂਜੇ ਨੂੰ ਮਾੜਾ ਦੱਸ ਕੇ ਆਪਣੇ ਆਪ ਨੂੰ ਵਡਿਆਈ ਲੈਣੀ, ਇਹ ਸਮਾਜ ਕੁਰੀਤੀਆਂ ਨੇ।
ਹੂੰ ਹੂੰ ਹੂੰ।
ਮੈਂ ਸਰ ਉਹਨਾਂ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੀ ਤਕਲੀਫ ਨੂੰ ਸਮਝ ਕੇ ਤੇ ਆਪ ਦੇ ਆਪਣੇ ਆਪ ਦੇ ਐਨਾਲਾਈਜ਼ ਲੈ ਕੇ ਫਿਰ ਸਮਾਜ ਨੂੰ ਦੱਸਦਾ ਹੁੰਦਾ ਕਿ ਭਾਈ ਇਹਦਾ ਆਹ ਨੁਕਸਾਨ ਹੋਊਗਾ, ਇਹਦਾ ਇਹ ਫਾਇਦਾ ਹੋਊਗਾ।
ਠੀਕ ਹੈ।
ਸਾਡੇ ਨਾਲ ਇੱਥੇ ਮਰੀਜ਼ ਐਡੇ ਬੀਬੇ ਨੇ ਕਿ ਮੈਂ ਦੱਸਦਾ ਹੁੰਦਾ ਵੀ ਸਾਡੇ ਤੋਂ ਚੰਗੇ ਖਾਨਦਾਨੀ ਲੋਕ ਆਉਂਦੇ ਨੇ, ਤੇ ਕਈ ਕਹਿੰਦੇ ਜੀ ਪਿੰਨੀਆਂ ਖਾ ਲਈਏ।
ਹੂੰ।
ਮੈਂ ਕਿਹਾ ਪਹਿਲੇ ਡਾਕਟਰ ਨੂੰ ਖਿਲਾਉਂਗੇ ਤਾਂ ਹੀ ਦੱਸੂਗਾ ਵੀ ਖਾਣ ਜੋਗੀਆਂ।
ਜੀ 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 ਜੀ।
ਉਹ ਵਿੱਚ ਭੋਲੇ ਲੋਕ ਨੇ ਵਿਚਾਰੇ, ਬਾਹਲੇ ਬੀਬੇ ਨੇ, ਤੇ ਉਹ ਨਾ ਚਾਰ ਪਿੰਨੀਆਂ ਘਰੋਂ ਲੈ ਕੇ ਆ ਜਾਣਗੇ, ਕਹਿੰਦੇ ਪਹਿਲੇ ਖਾ ਕੇ ਦੱਸ, ਮੈਂ ਖਾ ਲਵਾਂ। ਤਾਂ ਹੁਣ ਉਸ ਸਮਾਜ ਤੋਂ ਤਾਂ ਮੈਂ ਮਾਫੀ ਮੰਗਦਾ, ਭਾਈ ਆਪਣੇ ਆਪਣੇ ਖਾ ਲਿਆ ਕਰੋ।
ਹੂੰ।
ਮਿੱਠਾ ਖਾਣਾ ਚਾਹੀਦਾ। ਮਿੱਠਾ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਜਿੱਦਾਂ ਮੈਂ ਹਲਵੇ ਬਾਰੇ ਦੱਸਿਆ ਸੀਗਾ,
ਜੀ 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 ਜੀ। ਖੀਰ ਬਾਬੇ ਦੀ ਵੀ ਦੱਸਿਆ ਤੁਸੀਂ।
ਖੀਰ ਬਾਰੇ ਵੀ ਦੱਸਿਆ ਸੀਗਾ, ਖੀਰ ਫਿੱਕੀ ਦੱਸੀ ਸੀ, ਕਿਉਂਕਿ ਸ਼ੂਗਰ ਦੁੱਧ ਦੇ 'ਚ ਆਪਣੀ ਬਥੇਰੀ ਹੁੰਦੀ, ਚੌਲਾਂ ਦੇ 'ਚ ਬਥੇਰੀ ਹੁੰਦੀ ਹੈ, ਤੇ ਹਲਵਾ ਬਣਦਾ ਹੀ ਮਿੱਠੇ ਨਾਲ ਹੈ।
ਜੀ। ਹਾਂਜੀ। ਹੂੰ ਹੂੰ ਹੂੰ। ਓਕੇ।
ਜਿਹਨੇ ਹਲਵਾ ਫਿੱਕਾ ਖਾਣਾ ਉਹਨੇ ਮਰਨਾ ਹੀ ਮਰਨਾ, ਕਿਉਂਕਿ ਉਹਨੇ ਹਜਮ ਹੀ ਨਹੀਂ ਹੋਣਾ।
ਫਿੱਕੇ ਹਲਵੇ ਨੇ।
ਸਰ, ਮਿੱਠਾ ਤੁਹਾਡੇ ਮੈਟਾਬੋਲਿਜ਼ਮ ਨੂੰ ਅੱਗ ਬਾਲਦਾ।
ਠੀਕ ਹੈ।
ਬਹੁਤ ਸਾਰੇ ਲੋਕ, ਮਤਲਬ ਨੰਬਰ ਆਫ ਜਨਤਾ ਦੁਨੀਆ ਨੂੰ ਜਾਂ ਜਨਤਾ ਜਨਾਰਦਨ ਨੂੰ ਕਹਿ ਲਈਏ ਵੀ ਸ਼ੂਗਰ ਦੀ ਬਿਮਾਰੀ ਨੂੰ ਜਾਣਦੇ ਵੀ ਸ਼ੂਗਰ ਹਾਈ ਹੁੰਦੀ ਹੈ।
ਹਾਂਜੀ।
ਜਿਨ੍ਹਾਂ ਦੀ ਸ਼ੂਗਰ ਘਟਦੀ ਹੈ ਉਹਨਾਂ ਬਾਰੇ ਵੀ ਕਦੇ ਦੱਸ ਦਿਆ ਕਰੋ।
ਹੂੰ। ਸ਼ੂਗਰ ਘਟ ਵੀ ਜਾਂਦੀ ਹੈ ਜੀ?
ਸਰ, ਉਹ ਜ਼ਿਆਦਾ ਖਤਰਨਾਕ ਹੈ, ਘਟੀ ਹੋਈ ਜ਼ਿਆਦਾ ਖਤਰਨਾਕ।
ਘਟੀ ਹੋਈ।
ਵਧੀ ਦਾ ਤਾਂ ਕਹਿੰਦੇ ਸੌ ਇਲਾਜ ਹੈ, ਘਟੀ ਦਾ ਤਾਂ ਇਲਾਜ ਹੀ ਨਹੀਂ ਹੁੰਦਾ। ਆਮ ਸਮਾਜਿਕ ਭਾਸ਼ਾ 'ਚ ਵੀ ਹੈ, ਬਿਮਾਰੀ ਹੋਵੇ ਚਾਹੇ ਕੋਈ ਹੋਰ ਹੋਵੇ।
ਹੂੰ ਹੂੰ। ਇਹੀ ਕਹਿੰਦੇ ਨੇ ਜੀ। ਉਹ ਕਹਿੰਦੇ ਵੀ ਸੁੱਤੇ ਹੀ ਰਹਿ ਗਏ ਵੀ ਸ਼ੂਗਰ ਘਟ ਗਈ ਹੋਣੀ ਹੈ।
ਹਾਂ, ਹਾਂਜੀ ਹਾਂਜੀ। ਉਹ ਅਸੀਂ ਸਮਾਜ ਨੂੰ ਕਹਿੰਦੇ ਹੈਗੇ ਕਿ ਤੋਲਾ ਕਹਿੰਦੇ ਦਸ ਗ੍ਰਾਮ ਨੂੰ,
ਠੀਕ ਹੈ।
ਤੁਸੀਂ ਅੱਧਾ ਤੋਲਾ ਤੋਲਾ ਦਿਨ 'ਚ ਚੌਵੀ ਘੰਟੇ 'ਚ ਗੁੜ ਵਗੈਰਾ ਕੁਝ ਨਾ ਕੁਝ ਲੈ ਲਿਆ ਕਰੋ, ਚਾਹੇ ਘੋਲ ਕੇ ਪਾਣੀ ਪੀ ਲਓ।
ਹੂੰ।
ਜੇ ਮੈਂ ਚੀਨੀ ਚੁੰਨੀ ਦੀ ਗੱਲ ਕਰੂੰਗਾ ਫਿਰ ਲੋਕਾਂ ਨੇ ਦੂਜੇ ਪਾਸੇ ਨੂੰ ਤੁਰ ਪੈਂਦੇ, ਕਿਉਂਕਿ ਸੋਸ਼ਲ ਮੀਡੀਆ ਜਿਹਦਾ ਜੋ ਮੂੰਹ ਆਉਂਦਾ ਅਗਲਾ ਸੋ ਲਿਖਦਾ, ਫਿਰ ਸਾਨੂੰ ਐਵੇਂ ਸਾਡੀ ਇਸ ਤੇ ਅਸੀਂ ਕਰਨ ਲੱਗ ਜਾਂਦੇ।
ਠੀਕ ਹੈ। <laughs> ਜੀ ਜੀ ਜੀ।
ਜਿਹੜੀ ਅਮਰੀਕਾ ਤੁਹਾਨੂੰ ਇਹ ਪੜ੍ਹਾਈਆਂ ਪੜ੍ਹਾਉਂਦੀ ਹੈ, ਉਹਦੇ ਅੰਗੂਰ ਤੁਹਾਡੇ ਨਾਲੋਂ ਤਿੰਨ ਗੁਣਾ ਜ਼ਿਆਦਾ ਮਿੱਠੇ ਹੁੰਦੇ ਹੈ।
ਅੱਛਾ।
ਜਿਹੜਾ ਸਾਡੇ ਅੰਗੂਰ ਵਿਕਦਾ ਇਹ ਇੰਨਾ ਮਿੱਠਾ ਨਹੀਂ ਹੈ
ਅੱਛਾ।
ਜਿੰਨਾ ਅਮਰੀਕਾ ਦਾ ਅੰਗੂਰ ਮਿੱਠਾ। ਔਰ ਮੈਂ ਪ੍ਰੈਕਟੀਕਲ ਜਾ ਕੇ ਦੇਖ ਕੇ ਖਾ ਕੇ ਤਾਂ ਗੱਲ ਕਰਦਾ।
ਕਿਆ ਬਾਤ ਹੈ।
ਉੱਥੇ ਲੋਕੀ ਫਰੂਟ ਨੂੰ ਜ਼ਿਆਦਾ ਖਾਂਦੇ ਤੇ ਉਹ ਨੇਚਰਲ ਸ਼ੂਗਰ ਮੰਨਦੇ ਉਹਨੂੰ।
ਠੀਕ ਹੈ।
ਸਾਡੇ ਵੀ ਹੁਣ ਸਮਾਜ ਵਿੱਚ ਮਤਲਬ ਕਾਫੀ ਅੱਛੀ ਖੁਸ਼ਹਾਲੀ ਆ ਗਈ ਵੀ ਹੈ ਤੇ ਖਾਂਦੇ ਸਮਾਜ, ਪਰ ਫਿਰ ਵੀ ਮਿੱਠੇ ਨੂੰ ਸਾਡੇ ਇੰਝ ਦੱਸਿਆ ਜਾਂਦਾ ਵੀ ਪਤਾ ਨਹੀਂ ਕਿਹੜੀ ਜ਼ਹਿਰ ਨੂੰ ਹੱਥ ਲਾ ਦਿੱਤਾ।
ਹੂੰ।
ਹਾਰਟ ਦੇ ਮਰੀਜ਼ਾਂ ਵਾਸਤੇ ਵੀ ਮੈਂ ਦੱਸਦਾ ਹੁੰਦਾ ਵੀ ਦੁੱਧ ਮਿੱਠਾ ਪੀਆ ਕਰੋ, ਕਿ ਮੈਂ ਦਿਨ 'ਚ ਚਾਰ ਚਾਰ ਵਾਰੀ ਤਾਂ ਆਪਣੇ ਮਰੀਜ਼ਾਂ ਨੂੰ ਦੁੱਧ ਪਿਲਾਉਂਦਾ, ਘਿਓ ਖਿਲਾਉਂਦਾ, ਤੇ ਮੇਰੇ ਮਰੀਜ਼ ਤਾਂ ਘਿਓ ਸ਼ੱਕਰ ਵੀ ਖਾਂਦੇ ਆ।
ਅੱਛਾ। <laughs>
ਉਹ ਕਹਿੰਦਾ ਜੀ ਸ਼ੂਗਰ ਹੈ, ਮੈਂ ਕਿਹਾ ਛੱਡ ਸ਼ੂਗਰ ਬਾਅਦ ਵਿੱਚ, ਪਹਿਲੇ ਦਿਲ ਨੂੰ ਤਾਂ ਕਾਇਮ ਕਰ, ਠੀਕ ਹੈ ਨਾ।
ਓਕੇ। ਜੀ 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 ਜੀ।
ਸੋ that ਅਸੀਂ ਇਸ ਕਰਕੇ ਸਮਾਜ ਨੂੰ ਕਹਿੰਦੇ ਵੀ ਥੋੜ੍ਹੀ ਮਾਤਰਾ 'ਚ ਥੋੜ੍ਹਾ ਥੋੜ੍ਹਾ ਸਭ ਕੁਝ ਖਾਣਾ ਚਾਹੀਦਾ।
ਠੀਕ ਹੈ।
ਹੁਣ ਜਿੱਦਾਂ ਨਮਕ ਹੈ, ਕੰਟਰੋਵਰਸੀ ਕ੍ਰੀਏਟ ਹੋ ਜਾਣੀ ਹੈ, ਮਾਡਰਨ ਸਾਇੰਸ ਨਮਕ ਨੂੰ ਨਹੀਂ ਖਾਣ ਦਿੰਦੀ
ਹਾਂਜੀ। ਠੀਕ ਹੈ। ਜੀ।
ਕਿ ਜੀ ਸੋਡੀਅਮ ਨਹੀਂ ਲੈਣਾ, ਬਲੱਡ ਪ੍ਰੈਸ਼ਰ ਵੱਧਦਾ, ਇਹ ਹੁੰਦਾ ਉਹ ਹੁੰਦਾ, ਠੀਕ ਹੈ ਨਾ।
ਹੂੰ। ਠੀਕ ਹੈ।
ਸਾਡੇ ਚੱਲਦਾ ਹੀ ਲਵਣ ਭਾਸਕਰ ਚੂਰਨ ਹੈਗਾ ਜਿੱਦਾਂ, ਉਹਦੇ 'ਚ ਚਾਰ ਪੰਜ ਤਰ੍ਹਾਂ ਦੇ ਨਮਕ ਹੀ ਪੈ ਜਾਂਦੇ ਨੇ, ਠੀਕ ਹੈ ਨਾ।
ਜੀ। ਅੱਛਾ। ਹੂੰ।
ਤੇ ਉਹ ਨਮਕ ਆਯੁਰਵੇਦ ਦਾ ਇੱਕ ਸਤੰਭ ਹੈ, ਇੱਕ ਆਧਾਰ ਹੈ। ਇੱਦਾਂ ਹੀ ਸਾਡੇ ਸ਼ਹਿਦ ਨਾਲ ਚੱਲਦੀਆਂ ਦਵਾਈਆਂ, ਚਾਸ਼ਨੀ ਨਾਲ ਚੱਲਦੀਆਂ।
ਅੱਛਾ।
ਅਸੀਂ ਤਾਂ ਮਿੱਠਾ ਖਿਲਾਉਂਦੇ ਹਾਂ। ਪੱਚੀ ਤੀਹ ਸਾਲ ਚਾਲੀ ਸਾਲ ਪਹਿਲਾਂ ਖਾਣਾ ਖਾਂਦੇ ਸੀ, ਜਦ ਕੱਪੜਿਆਂ ਦੇ ਫੈਸ਼ਨ ਮੁੜ ਕੇ ਬਦਲ ਕੇ ਆ ਜਾਂਦੇ ਨੇ, ਖੁੱਲ੍ਹੇ ਪਜਾਮੇ ਪਾਉਣ ਨੂੰ, ਤੰਗ ਪਾਉਣ ਨੂੰ, ਖਾਣ ਦਾ ਵੀ ਫੈਸ਼ਨ ਸਮਾਜ ਨੂੰ ਖੁੱਲ੍ਹੀ ਵਧਾਈਆਂ ਦੇ ਦੇਵਾਂ ਕਿ ਬਦਲ ਗਿਆ।
ਹੂੰ।
ਹੁਣ ਲੋਕ ਮੁੜ ਕੇ ਸਾਡੇ ਪੁਰਾਣੇ ਖਾਣੇ ਵੱਲ ਨੂੰ, ਇੰਡੀਅਨ ਫੂਡ ਵੱਲ ਨੂੰ ਆਉਣ ਲੱਗ ਗਏ। ਪਹਿਲਾਂ ਮਿੱਠਾ ਖਾਣਾ ਉਹਨੇ ਤੁਹਾਡੇ ਜਠਰਾਗਨੀ ਨੂੰ ਪ੍ਰਦੀਪਤ ਕਰਨਾ। ਜਠਰਾਗਨੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ ਹੈ, ਜਠਰਾਗਨੀ ਜਿਹਨੂੰ ਕਹਿੰਦੇ।
ਠੀਕ ਹੈ। ਠੀਕ ਹੈ ਜੀ।
ਮਿੱਠਾ ਉਹਨੂੰ ਪ੍ਰਜਵਲਿਤ ਕਰਦਾ, ਬਾਲਦਾ ਇੱਕ ਅੱਗ ਨੂੰ, ਠੀਕ।
ਠੀਕ ਹੈ।
ਤੇ ਜੇ ਤੁਸੀਂ ਥੱਲੇ ਸਭ ਕੁਝ ਪਾ ਦਿਓ, ਉੱਪਰੋਂ ਅੱਗ ਲਾ ਦਿਓ, ਉਹਨੇ ਨਹੀਂ ਥੱਲੇ ਨੂੰ ਪਹੁੰਚਣਾ।
ਹਾਂਜੀ।
ਥੱਲਿਓਂ ਬਾਲੋਗੇ ਤਾਂ ਜਿਹੜੇ ਪਿੰਡਾਂ 'ਚ ਕਾੜ੍ਹਨੀਆਂ ਹੁੰਦੀਆਂ ਸੀ, ਉਹ ਪਹਿਲੇ ਥੱਲੇ ਗੋਟਾ ਲਾਇਆ ਜਾਂਦਾ ਸੀ, ਫਿਰ ਉੱਪਰੋਂ ਦੂਜੇ ਪਾਏ ਜਾਂਦੇ ਸੀ।
ਹੂੰ।
ਇੰਨਾ ਕਿ ਮੋਟਾ ਮੋਟਾ ਸਮਾਜ ਸਮਝ ਲਵੇ। ਹੁਣ ਨਵੀਂ ਜਨਰੇਸ਼ਨ ਨੂੰ ਵੈਸੇ ਵੀ ਦੱਸ ਦਈਏ ਕਿ ਫਲੇਮ ਥੱਲਿਓਂ ਹੀ ਚੱਲਦੀ ਹੈ, ਉੱਪਰ ਵਾਲੀ ਫਲੇਮ ਤਾਂ ਪਿਘਲਾਉਂਦੀ ਹੈ, ਉਹਨੂੰ ਉਹ ਨਹੀਂ ਕਰਦੀ ਹੈ, ਗਾਲਦੀ ਨਹੀਂ ਹੈ।
ਓਕੇ।
ਸੋ that ਕਿ ਮਿੱਠਾ ਥੋੜ੍ਹਾ ਜਿਹਾ ਪਹਿਲਾਂ ਲੈਣਾ ਚਾਹੀਦਾ ਹੈ। ਅਸੀਂ ਤਾਂ ਆਪਣਾ ਜਿਹੜਾ ਤਜਰਬਾ ਨਿੱਜੀ ਤੌਰ 'ਤੇ ਕਹਿ ਰਹੇ ਹਾਂ, ਸ਼ੂਗਰ ਵਾਲੇ ਜਿਨ੍ਹਾਂ ਦੀ ਹਾਈ ਸ਼ੂਗਰ ਜ਼ਿਆਦਾ ਰਹਿੰਦੀ ਹੈਗੀ ਚਾਰ ਚਾਰ ਪੰਜ ਪੰਜ ਸੌ, ਉਹਨਾਂ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ ਕਿ ਉਹ ਨਾ ਸਾਡੀਆਂ ਗੱਲਾਂ 'ਚ ਆਉਣ।
ਚਾਹੀਦਾ।
ਹਾਂ ਵੀ ਅਗਲਾ ਕਹੇ ਵੀ ਤੁਹਾਡੇ ਕਹੇ 'ਤੇ ਅਸੀਂ ਖਾ ਕੇ ਆਪਣਾ ਨੁਕਸਾਨ ਕਰ ਗਏ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ।
ਜੀ ਜੀ, ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਹੂੰ ਹੂੰ
ਪਰ ਆਮ ਸਮਾਜ ਜਿਹੜਾ ਤੰਦਰੁਸਤ ਹੈ, ਇਹਨਾਂ ਨੂੰ ਮਿੱਠਾ ਲੈਣਾ ਚਾਹੀਦਾ ਹੈ।
ਹੂੰ
ਹੁਣ ਸਾਡੇ ਕੋਲ ਅਮਰੀਕਾ ਤੋਂ ਆਏ ਬੈਠੇ ਨੇ ਪੇਸ਼ੈਂਟ, ਉਹ ਬੱਚਾ ਉੱਥੇ ਬਹੁਤ ਅੱਛਾ ਹਾਈਲੀ ਇੰਟੈਲੀਜੈਂਟ, ਬਟ ਕੈਮਰੇ 'ਤੇ ਥੋੜ੍ਹਾ ਜਿਹਾ ਪਰਹੇਜ਼ ਕਰਦੇ ਨਵੇਂ ਬੱਚੇ ਨੇ ਕਿ ਵੀ ਅਸੀਂ ਦਵਾਈ ਲੈਣ ਆਏ, ਐਡਵਰਟਾਈਜ਼ ਨੂੰ ਥੋੜ੍ਹਾ ਹੀ ਆਏ ਹਾਂ, ਅਸੀਂ ਸਮਾਜ ਦੇ ਨਾਲ ਸੱਚ ਨਾਲ ਚੱਲਾਂਗੇ, ਠੀਕ ਹੈ ਨਾ।
ਹੂੰ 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 ਜੀ ਜੀ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਹੂੰ
ਲੇਕਿਨ ਅਸੀਂ ਉਹਦੀ ਮਦਰ ਵੀ ਆਈ ਵੀ, ਉਹਦੇ ਨਾਲ ਵੀ ਗੱਲ ਕੀਤੀ। ਉਹ ਸਾਡੇ ਕੋਲ ਸਮਾਜ ਉਹ ਵਾਲਾ ਵੀ ਟਰਸਟ ਕਰਦਾ, ਇੱਥੇ ਵਾਲੇ ਤਾਂ ਵਿਚਾਰੇ ਬੈਠੇ ਹੀ ਹੈ ਤਾਂ ਸਾਡੇ ਨਾਲ ਚੱਲਦੇ ਹੀ ਹੈ।
ਹੂੰ ਹੂੰ ਹੂੰ
ਰਿਪੋਰਟਾਂ ਦੇ ਮਾਮਲੇ ਦੇ ਵਿੱਚ ਮੈਂ ਮਾਫੀ ਚਾਹੂੰਗਾ, ਬੁਰਾ ਲੱਗਣਾ ਸਾਡੀ ਮੈਡੀਕਲ ਸਾਇੰਸ ਨੂੰ ਕਿ ਇਹਨਾਂ ਦੀ ਇੱਕ ਡਾਕਟਰ ਦੀ ਰਿਪੋਰਟ ਕਰਾ ਕੇ ਇਹਨਾਂ ਦੇ ਦੂਜੇ ਡਾਕਟਰ ਕੋਲ ਚਲੇ ਜਾਓ, ਉਹੀ ਨਹੀਂ ਮੰਨਦਾ, ਕਹਿੰਦਾ ਜੀ ਨਵੀਂ ਰਿਪੋਰਟ ਕਰਾਓ।
ਸਹੀ ਗੱਲ ਹੈ ਜੀ। ਹਾਂਜੀ, ਉਹ ਕਹਿੰਦਾ ਮੇਰੀ ਲੈਬੋਰਟਰੀ 'ਚੋਂ ਕਰਾਓ।
ਸਰ ਲਿਖ ਕੇ ਦੇ ਦੇਵੇ ਕਿ ਇਹ ਪਹਿਲੇ ਵਾਲੇ ਦੀ ਰਿਪੋਰਟ ਗਲਤ ਹੈ ਜਾਂ ਇਹ ਅਨਪੜ੍ਹ ਸੀਗਾ। ਉਹ ਸਰਕਾਰ ਬੈਠੀ ਹੈ ਵੀ ਜੇ ਅਨਪੜ੍ਹ ਬੰਦਾ ਰਿਪੋਰਟ ਬਣਾ ਰਿਹਾ, ਕਿਉਂ ਬਣਾ ਰਿਹਾ?
ਹੂੰ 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 ਹੂੰ
ਇਸ ਕਰਕੇ ਮੈਂ ਤਾਂ ਮਾਫੀ ਚਾਹੂੰਗਾ, ਮੈਨੂੰ ਤਾਂ ਇਹਨਾਂ 'ਤੇ ਇੰਨਾ ਟਰਸਟ ਜਿਹਾ ਹੈ ਨਹੀਂਗਾ, ਕਿਉਂਕਿ ਹੁਣ ਸਾਡੇ ਕੋਲ ਵੀ ਜਿੱਦਾਂ ਅਸੀਂ ਹਾਰਟ ਪੰਪਿੰਗ ਦਾ ਇਲਾਜ ਕਰਦੇ ਹਾਂ, ਪੈਂਤੀ ਚਾਲੀ ਪਰਸੈਂਟ ਵਾਲੇ ਨੂੰ ਅਠਾਰਾਂ ਪਰਸੈਂਟ ਹੀ ਦੱਸ ਦਿੰਦੇ ਹਾਂ, ਫਿਰ ਇੱਕੋ ਦਿਨ 'ਚ ਚਾਰ ਚਾਰ ਕਰਾਈਆਂ ਰਿਪੋਰਟਾਂ, ਫਿਰ ਉਹ ਪੈਂਤੀ ਆਈਆਂ।
ਹੂੰ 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 ਅੱਛਾ। ਅੱਛਾ।
ਫਿਰ ਸਰ ਹੁਣ ਇਹਨਾਂ 'ਤੇ ਕਿੱਦਾਂ ਟਰਸਟ ਕਰ ਲਈਏ? ਮੰਨਣ ਬੁਰਾ ਸੌ ਵਾਰੀ ਮੰਨਣ, ਨਹੀਂ ਆਪਣੇ ਆਪ ਦੇ ਇਹਨਾਂ ਦੀ ਵੀ ਮੈਡੀਕਲ ਐਸੋਸੀਏਸ਼ਨ ਨੇ ਕਹਿਣਾ ਕਿ ਡਾਕਟਰ ਇਸ ਗੱਲ ਨੂੰ ਖੜ੍ਹੇ ਹੋ ਜਾਣ ਕਿ ਵੀ ਅਸੀਂ ਸਮਾਜ ਨਾਲ ਇਹ ਗਲਤੀ ਕਰਦੇ ਹਾਂ, ਅਸੀਂ ਮਾਫੀ ਮੰਗਦੇ ਹਾਂ ਸਮਾਜ ਤੋਂ, ਮੰਗੋ, ਠੀਕ।
ਹੂੰ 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 ਜੀ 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 ਜੀ।
ਸਾਡੀ ਪੜ੍ਹਾਈ ਅਸੀਂ ਨਬਜ਼ ਦੇਖ ਕੇ ਕੰਮ ਕਰਦੇ ਹਾਂ, ਅਸੀਂ ਖੂਨ 'ਤੇ ਕੰਮ ਕਰਦੇ ਹਾਂ, ਕਫ ਪਿੱਤ ਬਾਜੂ ਹੈ ਸਾਡਾ, ਬਲੱਡ 'ਤੇ ਹੀ ਟਰੀਟ ਕਰਦੇ ਹਾਂ, ਉਹਦੀ ਤਸੀਰ ਨਾਲ ਕੰਮ ਕਰਦੇ ਹਾਂ, ਸਭ ਕੁਛ ਕਰੀਦਾ, ਜੋ ਮਰਜ਼ੀ ਆ ਜਾਵੇ, ਹਾਰਟ ਤੱਕ ਕੁਛ ਵੀ ਕੇਸ ਹੋਵੇ,
ਹੂੰ। ਠੀਕ ਹੈ।
ਮਤਲਬ ਕੁਝ ਵੀ ਕਿਵੇਂ?
ਕੁਝ ਵੀ, ਜਿਵੇਂ ਬਾਲ ਲੀਕ ਕਰ ਜਾਂਦੇ ਨੇ।
ਠੀਕ ਹੈ।
ਇਹ ਇਹਨਾਂ ਦੇ ਕੋਲ ਆਪਰੇਸ਼ਨ ਹੈ ਕਿ ਜੀ ਤੁਹਾਨੂੰ ਹੁਣ ਬਾਲ ਸਿੰਥੈਟਿਕ ਪਾਉਣੇ ਪੈਣਗੇ।
ਹਾਂਜੀ।
ਅਸੀਂ ਪਰਮਾਤਮਾ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ ਕਿ ਅਸੀਂ ਉਹਨੂੰ ਨੇਚਰਲ ਕਰਕੇ ਦਿੰਦੇ ਹਾਂ।
ਠੀਕ ਹੈ।
ਕਿਸੇ ਦਾ ਡਾਇਲੇਟ ਹੋ ਗਿਆ, ਕਿਸੇ ਦਾ ਸ਼ਰਿੰਕ ਹੋ ਗਿਆ, ਅਸੀਂ ਦੋਨਾਂ ਨੂੰ ਸੌਫਟ ਕਰਕੇ ਦੇਣਾ ਹੈਗਾ, ਆਪਣੇ ਪੁਆਇੰਟ ਤੇ ਲਿਆ ਕੇ ਦੇਣਾ।
ਠੀਕ ਹੈ।
ਫਿਰ ਜਿਨ੍ਹਾਂ ਦੀ ਹਾਰਟ ਪੰਪਿੰਗ ਦਸ ਪਰਸੈਂਟ ਤੱਕ ਦੇ ਪੇਸ਼ੈਂਟ ਮੈਂ ਚੁੱਕ ਕੇ ਦੇਖ ਲਏ, ਤੀਹ ਪਰਸੈਂਟ ਤੇ ਪੇਸਮੇਕਰ ਲਾਉਣ ਨੂੰ ਖੜ ਜਾਂਦੇ।